वो क्यों किया तूने ये? क्या हुआ था? हैं?
ये सर।
क्या हुआ? क्यों किया ये?
मैं सर, वो गलत से हो गया सर।
क्या क्या खाया था आपने?
क्या खाया था?
वो गोली खाई थी सर।
कौन सी गोली थी?
वायग्रा गोली सर।
किसने दी थी?
वो क्यों किया तूने ये? क्या हुआ था? हैं?
ये सर।
क्या हुआ? क्यों किया ये?
मैं सर, वो गलत से हो गया सर।
क्या क्या खाया था आपने?
क्या खाया था?
वो गोली खाई थी सर।
कौन सी गोली थी?
वायग्रा गोली सर।
किसने दी थी?
8 ਫਰਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਮਾਈਨਰ ਕੁੜੀ ਜਿਹੜੀ ਹੈਗੀ ਹੈ, ਉਹਦੇ ਨਾਲ ਇੱਕ ਰੇਪ ਦਾ ਇਨਸੀਡੈਂਟ ਹੋਇਆ ਸੀ ਰਾਤ ਦੇ ਸਮੇਂ। ਅਰਲੀ ਮਾਰਨਿੰਗ ਜਦੋਂ ਇਤਲਾਹ ਰੇਪ ਦੀ ਸਾਨੂੰ ਮਿਲੀ ਹੈਗੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ 376 ਪੌਕਸੋ ਵਿੱਚ। ਇਹਦਾ ਇੱਕ ਇਨਾਮ ਵੀ ਆਪਾਂ ਘੋਸ਼ਿਤ ਕੀਤਾ ਸੀਗਾ ਪਬਲਿਕ ਨੂੰ ਕਿ ਜੇਕਰ ਕੋਈ ਚੰਗੀ ਇਨਫੋਰਮੇਸ਼ਨ ਦਿੰਦਾ ਹੈਗਾ ਜਿਹੜੀ ਕੇਸ ਦੇ ਨਾਲ ਰਿਲੇਟਡ ਹੈਗੀ ਹੈ, ਤਾਂ ਉਹਨੂੰ ਇਨਾਮ ਦਿੱਤਾ ਜਾਊਗਾ। ਉਸ ਇਹਦੀ ਜਿਹੜੀ ਹੈਗੀ ਨੇਪਾਲ ਵਿੱਚ ਰਹਿੰਦੀ ਹੈ, ਇਹਦਾ ਇੱਕ ਬੱਚਾ ਵੀ ਹੈਗਾ ਉੱਥੇ ਔਰ ਫੈਮਿਲੀ ਤੋਂ ਦੂਰ ਹੈਗਾ ਹੈ। ਔਰ ਜਿਹੜਾ ਹੈਗਾ ਇਹਨੇ ਜਿਹੜੀ ਇਹਦੇ ਕੋਲੋਂ ਐਵੀਡੈਂਸ ਜਿਹੜੇ ਮਿਲੇ ਹੈਗੇ ਨੇ, ਸਾਨੂੰ ਮੌਕੇ ਤੋਂ ਹੀ ਮਿਲੇ ਸੀਗੇ ਕਿ ਇੱਕ ਸਟੈਮਿਨਾ ਨਾਮ ਦੀ ਗੋਲੀ ਹੁੰਦੀ ਹੈ, ਉਹ ਵੀ ਇਹਨੇ ਖਾਧੀ ਸੀਗੀ ਤੇ ਮੋਸਟ ਪ੍ਰੋਬੇਬਲੀ ਜਿਹੜਾ ਉਹਦੇ ਕਰਕੇ ਜਿਹੜਾ ਹੈਗਾ ਇਹਨੂੰ ਜੋ ਅੰਦਰੋਂ ਐਨਰਜੀ ਆਈ ਹੋਣੀ ਹੈ ਜਾਂ ਜੋ ਐਕਟੀਵੇਸ਼ਨ ਆਇਆ ਹੋਣਾ, ਉਹਦੇ ਕਰਕੇ ਇਹਨੇ ਜਿਹੜਾ ਹੈ ਇਨਸੀਡੈਂਟ ਕੀਤਾ ਹੈਗਾ। ਬੱਚੀ
वो क्यों किया तूने ये? क्या हुआ था? हैं?
ये सर।
क्या हुआ? क्यों किया ये?
मैं सर, वो गलत से हो गया सर।
क्या क्या खाया था आपने?
क्या खाया था?
वो गोली खाई थी सर।
कौन सी गोली थी?
वायग्रा गोली सर।
किसने दी थी?
वो कृष्णा।
और भी तुम्हारे साथ था कोई?
कौन ये नहीं सर, ये
8 ਫਰਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਮਾਈਨਰ ਕੁੜੀ ਜਿਹੜੀ ਹੈਗੀ ਹੈ, ਉਹਦੇ ਨਾਲ ਇੱਕ ਰੇਪ ਦਾ ਇਨਸੀਡੈਂਟ ਹੋਇਆ ਸੀ ਰਾਤ ਦੇ ਸਮੇਂ। ਅਰਲੀ ਮਾਰਨਿੰਗ ਜਦੋਂ ਇਤਲਾਹ ਰੇਪ ਦੀ ਸਾਨੂੰ ਮਿਲੀ ਹੈਗੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ 376 ਪੌਕਸੋ ਵਿੱਚ। ਔਰ ਉਸ ਤੋਂ ਬਾਅਦ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਆਪਾਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਫੋਰੈਂਸਿਕਸ ਦੀ, ਟਰੈਕਰ ਡੌਗ ਦੀ, ਹੋਰ ਵੀ ਟੈਕਨੀਕਲ ਜਿਹੜੇ ਐਵੀਡੈਂਸਸ ਹੁੰਦੇ ਨੇ, ਉਹਨਾਂ ਦੇ ਥਰੂ ਆਪਾਂ ਇਹਦੀ ਤਫਤੀਸ਼ ਕੀਤੀ। ਔਰ ਉਸੇ ਦਿਨ ਜਿਹੜਾ ਹੈਗਾ 1 ਲੱਖ ਰੁਪਏ ਦਾ ਇੱਕ ਇਨਾਮ ਵੀ ਆਪਾਂ ਘੋਸ਼ਿਤ ਕੀਤਾ ਸੀਗਾ ਪਬਲਿਕ ਨੂੰ ਕਿ ਜੇਕਰ ਕੋਈ ਚੰਗੀ ਇਨਫੋਰਮੇਸ਼ਨ ਦਿੰਦਾ ਹੈਗਾ ਜਿਹੜੀ ਕੇਸ ਦੇ ਨਾਲ ਰਿਲੇਟਡ ਹੈਗੀ ਹੈ, ਤਾਂ ਉਹਨੂੰ ਇਨਾਮ ਦਿੱਤਾ ਜਾਊਗਾ। ਉਸ ਤਫਤੀਸ਼ ਵਿੱਚ ਅੱਗੇ ਵਧਦਿਆਂ ਹੋਇਆ ਸਾਡੀ ਜਿਹੜੀ ਸੀਆਈਏ ਦੀ ਟੀਮ ਹੈਗੀ ਹੈ, ਥਾਣਾ ਭਗਵੰਤਪੁਰੇ ਦੀ ਟੀਮ ਹੈਗੀ ਹੈ, ਮੈਡਮ ਡੀਐਸਪੀ ਜਿਹੜੇ ਹੈਗੇ ਨੇ ਰੁਪਿੰਦਰ, ਇਹਨਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਔਰ ਇਸ ਬੰਦੇ ਨੂੰ ਜਿਹੜਾ ਹੈਗਾ ਦੁਰਗੇਸ਼ ਯਾਦਵ ਹੈਗਾ, ਨੇਪਾਲ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਹੈਗਾ। ਦੇਖੋ ਜੀ, ਹਜੇ ਇਹਨੂੰ ਗ੍ਰਿਫਤਾਰ ਕੀਤਾ ਹੈਗਾ, ਹੁਣ ਇਹਨੂੰ ਰਿਮਾਂਡ ਤੇ ਲੈ ਕਰਕੇ ਇਹਦੀ ਪੁੱਛਗਿੱਛ ਜਿਹੜੀ ਹੈਗੀ ਹੈ ਡੂੰਘਾਈ ਦੇ ਨਾਲ ਕੀਤੀ ਜਾਊਗੀ। ਰੀਜ਼ਨ ਹਜੇ ਆਪਾਂ ਕਲੀਅਰਲੀ ਨਹੀਂ ਕਹਿ ਸਕਦੇ ਕਿ ਕਿਉਂ ਕੀਤਾ, ਬਟ ਫੈਮਿਲੀ ਇਹਦੀ ਜਿਹੜੀ ਹੈਗੀ ਨੇਪਾਲ ਵਿੱਚ ਰਹਿੰਦੀ ਹੈ, ਇਹਦਾ ਇੱਕ ਬੱਚਾ ਵੀ ਹੈਗਾ ਉੱਥੇ ਔਰ ਫੈਮਿਲੀ ਤੋਂ ਦੂਰ ਹੈਗਾ ਹੈ। ਔਰ ਜਿਹੜਾ ਹੈਗਾ ਇਹਨੇ ਜਿਹੜੀ ਇਹਦੇ ਕੋਲੋਂ ਐਵੀਡੈਂਸ ਜਿਹੜੇ ਮਿਲੇ ਹੈਗੇ ਨੇ, ਸਾਨੂੰ ਮੌਕੇ ਤੋਂ ਹੀ ਮਿਲੇ ਸੀਗੇ ਕਿ ਇੱਕ ਸਟੈਮਿਨਾ ਨਾਮ ਦੀ ਗੋਲੀ ਹੁੰਦੀ ਹੈ, ਉਹ ਵੀ ਇਹਨੇ ਖਾਧੀ ਸੀਗੀ ਤੇ ਮੋਸਟ ਪ੍ਰੋਬੇਬਲੀ ਜਿਹੜਾ ਉਹਦੇ ਕਰਕੇ ਜਿਹੜਾ ਹੈਗਾ ਇਹਨੂੰ ਜੋ ਅੰਦਰੋਂ ਐਨਰਜੀ ਆਈ ਹੋਣੀ ਹੈ ਜਾਂ ਜੋ ਐਕਟੀਵੇਸ਼ਨ ਆਇਆ ਹੋਣਾ, ਉਹਦੇ ਕਰਕੇ ਇਹਨੇ ਜਿਹੜਾ ਹੈ ਇਨਸੀਡੈਂਟ ਕੀਤਾ ਹੈਗਾ। ਬੱਚੀ ਜਦੋਂ ਰੇਪ ਕਰ ਰਹੇ ਸੀਗੇ, ਉਦੋਂ ਉਹਨੇ ਉੱਥੇ ਸਟਰਗਲ ਕੀਤਾ, ਉਦੋਂ ਇਹਨੇ ਮੌਕੇ ਤੇ ਮੁੱਕਾ ਮਾਰ ਕਰਕੇ ਜਿਹੜਾ ਹੈਗਾ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਸੀਗੀ। ਇਸੇ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ 376 ਏ ਤੇ 376 ਏਬੀ ਦਾ ਵਾਧਾ ਵੀ ਕੀਤਾ ਹੈਗਾ।
ਅਜੇ ਤੱਕ ਦੀ ਤਫਤੀਸ਼ ਵਿੱਚ ਨਹੀਂ, 376 ਏ ਜਿਹੜੀ ਹੈਗੀ ਹੈ, ਉਹ ਐਸੇ ਕਰਕੇ ਲਾਈ ਜਾਂਦੀ ਕਿ ਜੇਕਰ ਰੇਪ ਦੇ ਦੌਰਾਨ ਵਿਕਟਿਮ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ, ਮਤਲਬ ਅਟੈਂਪਟ ਟੂ ਮਰਡਰ ਇੱਕ ਤਰੀਕੇ ਦੇ ਨਾਲ ਉਹਦੇ 'ਚ ਪਹਿਲਾਂ ਹੀ ਐਡ ਹੋ ਗਿਆ। ਔਰ ਏ ਬੀ ਜਿਹੜੀ ਹੈਗੀ ਹੈ, this is related to minor, 12 ਸਾਲ ਤੋਂ ਬੱਚਾ ਛੋਟਾ ਹੋਵੇ ਤੇ ਏ ਬੀ ਲੱਗਦੀ ਹੈਗੀ ਹੈ, ਉਹ ਵੀ ਲਾਇਆ। ਔਰ ਨਾਲ ਹੀ ਜਿਹੜੇ ਕਿਡਨੈਪਿੰਗ ਦੇ ਸੈਕਸ਼ਨਸ ਹੈਗੇ ਨੇ ਕਿ ਕੁੜੀ ਨੂੰ ਕਿਡਨੈਪ ਕਰਕੇ ਖੇਤਾਂ 'ਚ ਲੈ ਕਰਕੇ ਗਿਆ, ਉਹ ਵੀ ਜਿਹੜਾ ਹੈਗਾ ਵਾਧਾ ਜੁਰਮ ਕੀਤਾ ਗਿਆ ਇਹਦੇ ਵਿੱਚ। ਇਹ ਪੇਂਟਰ ਦਾ ਕੰਮ ਕਰਦਾ ਸੀਗਾ, ਜਿਹੜੀ ਚੀਮਾ ਬੋਇਲਰਸ ਹੈਗੀ ਹੈ ਫੈਕਟਰੀ, ਉਸ ਤੋਂ ਪਹਿਲਾਂ ਆਈਪੀਐਫ ਵਿੱਚ ਕੰਮ ਕਰਦਾ ਸੀਗਾ।